ਹਲਕਾ ਵਿਧਾਇਕਾ ਬੀਬੀ ਸਰਵਜੀਤ ਕੌਰ ਮਾਣੂਕੇ ਅੱਜ ਆਪਣੇ ਪੇਕੇ ਪਿੰਡ ਮਾਣੂਕੇ ਵਿਖੇ ਟਰੱਕ ਯੂਨੀਅਨ ਹਠੂਰ ਦੇ ਪ੍ਰਧਾਨ ਬਲਦੇਵ ਸਿੰਘ ਸੰਧੂ ਦੀ ਅਗਵਾਈ ਵਿੱਚ ਪਿੰਡ ਦੇ NRIs ਵੀਰਾਂ ਦੇ ਰੂਬਰੂ ਹੋਏ।
ਗੁਰਦੁਆਰੇ ਜੋੜੀ।
ਇਸ ਮੌਕੇ ਆਪਣੇ ਉਹਨਾਂ ਨੇ ਖੁੱਲ੍ਹ ਕੇ ਵਿਚਾਰ ਦੱਸੇ ਤੇ ਪਾਰਟੀ ਦੀਆਂ ਗਤੀਵਿਧੀਆਂ ਦਾ ਦੱਸੀਆਂ ਤੇ ਉੱਥੇ ਉਹ ਪਿੰਡ ਦੀਆਂ ਮੰਗਾਂ ਨੂੰ ਵੀ ਉਹਨਾਂ ਨੇ ਧਿਆਨ ਨਾਲ ਸੁਣਿਆ ਤੇ ਉਹਨੂੰ ਹੱਲ ਕਰਨ ਦਾ ਭਰੋਸਾ ਦਿੱਤਾ।
ਤੁਸੀਂ ਯਕੀਨ ਮੰਨਿਓ, 35 ਤੋਂ 40 ਸ਼ਿਕਾਇਤਾਂ ਮੈਂ ਦੂਰ ਕਰਵਾਈਆਂ। ਮੈਨੂੰ ਸਮਝ ਨਹੀਂ ਆਉਂਦੀ ਸਿੱਧਵਾਂ ਬੇਟ ਬੈਠੇ ਲੋਕਾਂ ਨੂੰ ਖਾੜੇ ਵਾਲੇ ਪੁਲ ਦੀ ਕੀ ਪ੍ਰੋਬਲਮ ਹੈ। ਸਾਡੇ ਆਪਣੇ ਪੰਜਾਬ ਦੇ ਵਿੱਚ ਇੱਕ ਬੜਾ ਵਧੀਆ ਕਲਚਰ ਹੈ, ਲਿਖ ਕੇ ਪਾ ਦਿਓ ਵੀ ਇੱਥੇ ਆਹ ਘਾਟਾ ਹੋ ਗਿਆ। ਹੋਇਆ ਕਿ ਸਰਕਾਰ ਨੇ ਪਹਿਲਾਂ ਪਾਸ ਕਰਤਾ, 18% GST ਸੀ ਉਹਦੇ ਤੇ। ਮੁੜ ਕੇ ਅਗਲੇ ਬਜਟ 'ਚ ਆ ਕੇ ਸਰਕਾਰ ਨੇ ਕਿਹਾ 12% GST ਹੋਣੀ ਚਾਹੀਦੀ। ਸਰਕਾਰ ਦਾ ਪੈਸਾ ਸਰਕਾਰ ਕੋਲ ਹੀ ਰਹਿਣਾ, ਉਹ ਕਿਸੇ ਬੰਦੇ ਕੋਲ ਤਾਂ ਆਉਣਾ ਨਹੀਂ। ਅਸੀਂ ਇਹ ਸੋਚਿਆ ਵੀ ਉਹਦੇ ਜਿਹੜੀ 12% ਵਾਲੀ ਰਿਵਾਈਜ਼ ਟੈਂਡਰ ਕਰਕੇ ਆਪਾਂ ਦੁਬਾਰਾ ਰਿਪੀਲ ਕਰ ਦਾਂਗੇ। ਉਹਦੇ ਤੇ ਵੀ ਲੋਕਾਂ ਨੇ ਕਿਹਾ ਵੀ ਸਾਨੂੰ ਡਾਊਟ ਆ 18, ਜਿੱਥੇ ਕਦੇ ਲਾਈਟ ਹੀ ਨਹੀਂ ਆਈ, ਮਤਲਬ ਗਰਮੀਆਂ ਦੇ ਵਿੱਚ ਉਹਨਾਂ ਨੂੰ ਲਾਈਟ ਤੋਂ ਬਿਨਾਂ ਹੀ ਰਹਿਣਾ ਪੈਣਾ ਸੀ। ਉੱਥੇ ਆਪਾਂ 11 ਕੇਵੀ ਦਾ ਇੱਕ ਅਲੱਗ ਹੀ ਗ੍ਰਿਡ ਲਵਾਤਾ। ਗਿੱਦੜਵਿੰਡੀ ਤੋਂ ਅੱਗੇ ਜਿਹੜੇ 25 ਪਿੰਡ ਆਪਣੇ ਪੈਂਦੇ ਸੀਗੇ, ਪੱਤੀ ਮੁਲਤਾਨੀ, ਮੰਡ ਧਿਆੜਾ, ਉਹਨਾਂ ਵਿਚਾਰਿਆਂ ਨੂੰ ਤੁਸੀਂ, ਆਪਾਂ ਜੇ ਇੱਥੇ ਬੈਠੇ ਆ, ਤੁਹਾਡੇ ਚੋਂ ਬਹੁਤੇ ਜਣੇ ਉੱਧਰਲੇ ਵਿਜ਼ਿਟ ਕਰਕੇ ਆਏ ਹੋਣਗੇ ਜਾਂ ਕੋਈ ਨਹੀਂ ਵੀ ਗਿਆ ਹੋਣਾ ਉੱਧਰਲੇ ਪਿੰਡਾਂ 'ਚ। ਆਪਾਂ ਅੱਜ ਇੱਥੇ ਬੈਠੇ ਆ ਤੇ ਜੇ ਮੈਂ ਤੁਹਾਨੂੰ ਉੱਧਰ ਬਾਗੀਆਂ ਖੁਰਦ ਵਾਲੇ ਪਿੰਡਾਂ 'ਚ ਲੈ ਜਾਂ, ਉੱਥੇ ਜਾ ਕੇ ਇਹ ਲੱਗਦਾ ਵੀ ਅਜੇ ਇਹ ਲੋਕ ਸਹੂਲਤਾਂ ਤੋਂ ਅੱਜ ਵੀ 40 40 ਸਾਲ ਪਿੱਛੇ ਆ। ਉੱਥੇ ਆਪਾਂ ਇੱਕ ਵੱਡਾ ਹੀ ਵੱਡਾ ਗ੍ਰਿਡ 220 ਕੇਵੀ ਦਾ ਫਿੱਟ ਕਰਵਾ ਸ਼ੁਰੂ ਹੋ ਗਿਆ। ਉਹਦਾ ਮੰਤਰੀ ਸਾਹਿਬ ਨੇ ਉਦਘਾਟਨ ਨਾ ਜਿਵੇਂ ਜਿਵੇਂ ਬਣ ਗਿਆ, ਉਹ ਵੀ ਪ੍ਰੋਜੈਕਟ ਪਾਸ ਆ। ਜਿਵੇਂ ਜਿਵੇਂ ਲੋਕ ਅੱਗੇ ਵੱਧ ਰਹੇ ਆ, ਅਵੇਅਰ ਹੋ ਰਹੇ ਆ, ਉਵੇਂ ਉਵੇਂ ਘਰਾਂ 'ਚ ਏਸੀ ਆ ਰਹੇ ਆ। ਪਹਿਲਾਂ ਤਾਂ ਹੁੰਦਾ ਸੀ ਇੱਕ ਕੂਲਰ ਚੱਲਦਾ ਸੀ, ਸੱਤ ਮੰਜੇ ਡਹਿ ਜਾਂਦੇ ਸੀ। ਫਿਰ ਹੌਲੀ ਹੌਲੀ ਸਾਰੇ ਕਮਰਿਆਂ 'ਚ ਅਲੱਗ-ਅਲੱਗ ਕੂਲਰ ਆਉਣ ਲੱਗ ਗਏ। ਹੁਣ ਜਿੰਨੇ ਕਮਰੇ ਆ, ਜਿੰਨੇ ਪਰਿਵਾਰ ਦੇ ਮੈਂਬਰ ਆ, ਓਨੇ ਕਮਰੇ ਆ, ਓਨੇ ਏਸੀ ਆ। ਜ਼ਰੂਰਤ ਵੱਧ ਰਹੀ ਹੈ, ਓਨੇ ਹੀ ਸਿਸਟਮ ਆ, ਗੀਜ਼ਰਸ ਓਨੇ ਹੀ ਆ। ਉਹਦੇ ਨਾਲ ਲਾਈਟ ਦੀ ਕੰਜ਼ੰਪਸ਼ਨ ਬੇਸ਼ੱਕ ਆਪਾਂ ਐਟ ਅ ਟਾਈਮ ਇੱਕ ਦੀ ਕਰ ਲਈਏ, ਪਰ ਅਵੇਲੇਬਿਲਟੀ ਤਾਂ ਕਈ ਵਾਰੀ ਚਾਰ ਦੀ ਵੀ ਹੋ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਗ੍ਰਿਡ ਵਗੈਰਾ ਵਧਾਉਣੇ ਪੈ ਗਏ। ਜੇ ਆਪਾਂ ਹੁਣ ਨਾ ਅਵੇਅਰ ਹੋਏ, ਫਿਰ ਇੱਕਦਮ ਆਪਣਾ ਔਖਾ ਹੋ। ਜਿਹੜਾ ਸਭ ਤੋਂ ਵੱਡੀ ਆਪਣੀ ਪ੍ਰੋਬਲਮ ਸੀ ਜਗਰਾਉਂ ਹਲਕੇ ਦੇ ਵਿੱਚ, TRY station ਸੀ ਇੱਥੇ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਬੰਦ ਕਰਤਾ ਇਹਨਾਂ ਨੇ। ਤੇ ਜਦੋਂ ਆਪਣੇ ਪਿੰਡਾਂ ਦੇ ਵਿੱਚ ਕਿਸੇ ਕਿਸਾਨ ਦਾ ਟਰਾਂਸਫਾਰਮਰ ਸੜਦਾ ਸੀ, ਟਰਾਂਸਫਾਰਮਰ ਉਹਦਾ ਸੜ ਜਾਂਦਾ ਸੀ ਤੇ ਉਹਨੂੰ ਦੋਰਾਹੇ ਲੈ ਕੇ ਜਾ ਕੇ ਰਿਪੇਅਰ ਕਰਾਉਣੀ ਪੈਂਦੀ ਸੀ, ਦੋਰਾਹੇ। ਤੁਸੀਂ ਦੇਖੋ, ਜਿਹੜਾ ਬੰਦਾ ਫਸਲ ਦੇ ਵਿੱਚ ਖੜਾ, ਫਸਲ ਐਨ ਕੋਈ ਕਰ ਰਿਹਾ ਆਪਦਾ ਕੰਮ, ਪਾਣੀ ਦੇ ਰਿਹਾ ਜਾਂ ਕੁਝ ਕਰ ਰਿਹਾ, ਪਹਿਲਾਂ ਤਾਂ ਇੱਕ ਦਿਨ ਉਹਨੂੰ ਦੋਰਾਹੇ ਜਾਣਾ ਪੈਂਦਾ ਸੀ, 7-8 ਹਜ਼ਾਰ ਰੁਪਈਆ ਦੇਣਾ ਪੈਂਦਾ ਸੀ ਤੇ ਫੇਰ ਅੱਗੋਂ ਅਫਸਰ ਮਿਲਣਾ ਕਿ ਨਹੀਂ ਮਿਲਣਾ, ਟਰਾਂਸਫਾਰਮਰ ਮਿਲਣਾ ਕਿ ਨਹੀਂ ਮਿਲਣਾ, ਇਹ ਮਰਸੀ ਕੇਸ ਸੀਗਾ ਵੀ ਉਹਦੀ ਲੱਕ ਸੀ। ਆਪਾਂ ਉਹਨੂੰ ਜਗਰਾਉਂ ਸਟਾਰਟ ਕਰਾਤਾ। ਜਗਰਾਉਂ ਸਟਾਰਟ ਹੋ ਚੁੱਕਿਆ, ਹੁਣ ਆਪਣੇ ਟਰਾਂਸਫਾਰਮਰ ਲਈ ਆਪਾਂ ਨੂੰ ਦੋਰਾਹੇ ਨਹੀਂ ਜਾਣਾ ਪੈਂਦਾ। ਜਗਰਾਉਂ ਦੇ ਵਿੱਚ ਮੈਂ ਪਿੱਛੇ ਜੇ ਜਦੋਂ ਮੈਂ ਪਹਿਲਾਂ ਐਮਐਲਏ ਸੀ, ਆਪੋਜੀਸ਼ਨ ਦੀ ਸੀ, ਇੱਕੋ ਹੀ ਗੱਲ ਦੇਖਦੀ ਹੁੰਦੀ ਸੀ ਵੀ ਜਦੋਂ ਸਾਡੀ ਪ੍ਰਾਈਵੇਟ ਹਸਪੀਟਲ ਦੇ ਵਿੱਚ ਡਿਲੀਵਰੀਜ਼ ਹੁੰਦੀਆਂ ਜਦੋਂ, ਉਦੋਂ ਖੱਜਲ ਖੁਆਰੀ ਬੜੀ ਹੁੰਦੀ ਕਿ ਹਰ ਬੰਦਾ ਇੱਕ ਡਿਲੀਵਰੀ ਤੇ 40-50 ਹਜ਼ਾਰ ਨਹੀਂ ਖਰਚ ਸਕਦਾ, ਹਰ ਨਹੀਂ ਖਰਚ ਸਕਦਾ। ਤੇ ਜੇ ਆਪਾਂ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੇ ਬੱਚੇ ਨੇ ਧਰਤੀ ਤੇ ਆਉਣਾ, ਉਹ ਬੱਚਾ ਸੁਰੱਖਿਅਤ ਨਹੀਂ ਰੱਖ ਸਕੇ ਤੇ ਮਾਂ ਸੁਰੱਖਿਅਤ ਨਹੀਂ ਰੱਖ ਸਕੇ, ਫਿਰ ਤਾਂ ਜਿੰਨੀ ਮਰਜ਼ੀ ਤਰੱਕੀ ਕਰੀ ਚੱਲੀਏ। ਇਹ ਆਪਣਾ ਪਹਿਲਾ ਫਰਜ਼ ਹੋਣਾ ਚਾਹੀਦਾ ਸੀ। ਮੈਂ ਜਗਰਾਉਂ ਦੇ ਸਿਵਲ ਹਸਪੀਟਲ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਕਹਿੰਦੀ ਹਾਂ, ਤੁਸੀਂ ਜਸਟ ਵਿਜ਼ਿਟ ਕਰਕੇ ਆਉਣੀ ਹੈ ਉੱਥੇ ਜਾ ਕੇ। ਦੇਖੋ, ਨਹੀਂ ਵੀ ਜ਼ਰੂਰਤ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਣੇ ਕੰਮ ਕੀ ਹੋਇਆ, ਠੀਕ ਹੈ? ਵਿਜ਼ਿਟ ਕਰਕੇ ਮੈਨੂੰ ਇਹ ਦੱਸ ਦਿਓ ਵੀ ਜਿਹੜਾ ਆਪਾਂ ਜੱਚਾ ਬੱਚਾ ਹਸਪਤਾਲ ਬਣਾਇਆ, ਇਹੋ ਜਿਹਾ ਜਗਰਾਉਂ 'ਚ ਕੋਈ ਪ੍ਰਾਈਵੇਟ ਹਸਪਤਾਲ ਵੀ ਹੈਗਾ? ਹਰ ਰੂਮ ਕੋਲੇ ਅਟੈਚਡ ਬਾਥਰੂਮ ਤੇ ਏਸੀ ਹੈ ਤੇ 1100 ਰੁਪਈਆ ਕਮਰੇ ਦਾ ਕਿਰਾਇਆ, 1100, ਠੀਕ ਹੈ? ਜਿਹੜਾ ਨਹੀਂ ਦੇ ਸਕਦਾ ਉਹਨੂੰ ਹਾਫ ਵੀ ਕਰਦੇ ਆ, ਪਰ ਰੇਟ ਅਸੀਂ ਰੱਖਿਆ ਹੋਇਆ ਉੱਥੇ, ਸਰਕਾਰੀ ਹੈ ਜਿਹੜਾ ਵੀ ਹੈ। 100% ਦਵਾਈਆਂ ਫ੍ਰੀ ਆ, 100% ਇਲਾਜ ਫ੍ਰੀ ਆ, ਠੀਕ ਹੈ? ਉਹ ਜੋ ਵੀ ਹੈ, ਪਰਚੀ ਸਰਕਾਰੀ ਤੌਰ ਤੇ ਕੱਟੀ ਜਾਣੀ ਹੈ। ਕਈਆਂ ਬਹੁਤਿਆਂ ਨੂੰ ਤਾਂ ਫ੍ਰੀ ਵੀ ਕਮਰਾ ਦੇ ਦਈਦਾ, ਕਿਉਂਕਿ ਉੱਥੇ ਜਿਨ੍ਹਾਂ ਨੇ ਆਉਣਾ। ਹੁਣ ਮੈਂ ਬੇਨਤੀ ਇਹ ਕਰ ਰਹੀ ਹਾਂ ਚੈਨਲ ਦੇ ਮਾਧਿਅਮ ਰਾਹੀਂ ਵੀ, ਵੀ ਹੁਣ ਉਹ ਹਸਪੀਟਲ ਇਕੱਲਾ ਇਹ ਹਸਪੀਟਲ ਨਹੀਂ ਰਹਿ ਗਿਆ ਜਿੱਥੇ ਡਾਕਟਰ ਹੈ ਨਹੀਂ, ਜਿੱਥੇ ਨਰਸਾਂ ਹੈ ਨਹੀਂ, ਸਭ ਸਟਾਫ ਪੂਰਾ ਉੱਥੇ ਜਿੰਨਾ ਆਪਾਂ ਨੂੰ ਚਾਹੀਦਾ। ਹੁਣ ਉੱਥੇ ਆਮ ਲੋਕਾਂ ਨੂੰ ਵੀ ਟਰਸਟ ਕਰਕੇ ਇੱਕ ਵਾਰੀ ਉੱਥੇ ਜਾਣਾ ਚਾਹੀਦਾ।
ਬੀਬੀ ਜੀ, ਬੀਬੀ ਜੀ, ਇੱਕ ਮਿੰਟ।
ਹਾਂਜੀ।
ਇੱਕ ਮਿੰਟ।
ਹਾਂਜੀ ਵੀਰੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ।
ਤੁਸੀਂ ਸਾਡੇ ਪਿੰਡ ਦੀ ਧੀ ਹੋ।
ਹਾਂਜੀ।
ਅਸੀਂ ਸਾਰੇ NRI ਇਕੱਠੇ ਹੋਏ, ਕੋਈ ਕੈਨੇਡਾ ਤੋਂ ਆਇਆ, ਕੋਈ ਅਮਰੀਕਾ ਤੋਂ ਆਇਆ, ਕੋਈ ਯੂਰਪ ਤੋਂ ਆਇਆ।
ਜੀ, ਜੀ।
2 ਮਿੰਟ ਲਈ ਅੰਕਲ ਜੀ, ਮੈਂ ਤੁਹਾਨੂੰ ਰੋਕਦਾ, 2 ਮਿੰਟ ਲਈ।
ਮੈਂ ਉਹੀ ਕਹਿੰਦਾ, ਬਲਦੇਵ ਸਿੰਘ ਅੱਗੇ
2 ਮਿੰਟ ਲਈ ਪਹਿਲਾਂ। 2 ਮਿੰਟ ਲਈ। ਉਸ ਤੋਂ ਬਾਅਦ ਭੈਣ ਜੀ ਤੁਸੀਂ ਦੱਸੋ।
ਹਾਂਜੀ, ਹਾਂਜੀ।
ਬਹੁਤ ਹੀ ਸਤਿਕਾਰਯੋਗ ਭੈਣ ਜੀ ਸਰਬਜੀਤ ਕੌਰ ਅਸੀਂ ਸਮੂਹ ਨਗਰ ਨਿਵਾਸੀ ਤੇ ਖਾਸ ਕਰਕੇ ਅੱਜ NRI ਵੀਰ ਨੇ ਤੁਹਾਡਾ ਤੁਹਾਡੇ ਜਨਮ ਭੂਮੀ ਤੇ ਆਉਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਬਹੁਤ-ਬਹੁਤ ਧੰਨਵਾਦ ਤੁਹਾਡਾ। ਬਹੁਤ ਕੰਮ ਕੀਤੇ ਤੁਸੀਂ ਡਿਵੈਲਪਮੈਂਟ ਦੇ, ਖਾਸ ਕਰਕੇ ਵੱਡੀਆਂ ਪ੍ਰੋਬਲਮ ਜਿਵੇਂ ਨਹਿਰ ਦਾ ਪੁਲ ਸੀ ਜਾਂ ਹੋਰ ਸੀ, ਜੱਚਾ ਬੱਚਾ ਕੇਂਦਰ ਆਇਆ, ਮੁੱਖ ਮੰਤਰੀ ਸਾਹਿਬ ਆ ਕੇ ਕਰਕੇ ਗਏ। ਪਰ ਜਿਹੜੀਆਂ ਗੱਲਾਂ ਅਸੀਂ ਤੁਹਾਡੇ ਨਾਲ ਹੋਰ ਕਰਨੀਆਂ ਨੇ, ਕਿਉਂਕਿ ਸਾਡਾ ਤੁਹਾਡੇ ਤੇ ਜ਼ੋਰ ਆ, ਤੁਸੀਂ ਸਾਡੇ ਹੋ, ਸਾਡੀ ਭੈਣ ਹੋ ਕਿ ਸਾਡੇ ਇਹਨਾਂ ਚੋਂ ਕਿਸੇ ਦੀ ਧੀ ਲੱਗਦੇ ਹੋ, ਠੀਕ ਹੈ ਜੀ। ਸਾਡਾ ਤੁਹਾਡੇ ਤੇ ਜ਼ੋਰ ਆ। ਅਸੀਂ ਚਾਹੁੰਦੇ ਆ ਕਿ ਆਪਾਂ ਸਾਰੇ ਰਲ ਕੇ, ਪਹਿਲਾ ਮੌਕਾ ਕਿ ਸਾਡੇ ਪਿੰਡ ਦਾ ਕੋਈ MLA ਬਣਿਆ ਹੋਵੇ। ਦੂਜੀ ਵੱਡੀ ਗੱਲ, ਪਿਛਲੀ ਵਾਰ ਵੀ MLA ਬਣੇ, ਸਰਕਾਰ ਨਹੀਂ ਸੀ, ਨਹੀਂ ਕਰ ਸਕਦੇ ਸੀ ਕੰਮ।
ਚੀਕੂ।
ਐਤਕੀ ਸਰਕਾਰ ਵੀ ਆ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ। ਇਹ ਉਹ NRI ਵੀਰ ਨੇ ਭੈਣ ਜੀ, ਮੈਂ ਤੁਹਾਨੂੰ ਦੱਸਾਂ, ਕੋਈ ਪੋਸਟ ਸ਼ਾਮ ਨੂੰ ਕੋਈ, ਇਹ ਮੈਂ ਤੁਹਾਨੂੰ ਬਾਅਦ ਚ ਦਿੰਦਾ ਜੀ, ਇੱਕ ਵਾਰੀ ਮੈਂ ਦੱਸ ਦੂੰਗਾ ਸਾਰੀਆਂ ਗੱਲਾਂ।
ਦੇ ਦਿਓ ਮੈਨੂੰ।
ਇੱਕ ਪੋਸਟ ਅਸੀਂ ਦਿਨੇ ਪਾ ਦਈਏ ਨਾ ਵੀ ਆਹ ਬੰਦਾ ਬਿਮਾਰ ਆ ਜੀ, ਇਹ ਤੇ ਇੰਨੇ ਲੱਖ ਲੱਗਣੇ ਨੇ, ਅਸੀਂ ਪੋਸਟ ਪਾ ਕੇ ਪੈ ਗਏ, ਦਿਨ ਚੜ੍ਹਦੇ ਨੂੰ ਸੁਨੇਹਾ ਆਇਆ ਪਿਆ ਹੁੰਦਾ ਵੀ ਫਲਾਨੇ ਤੋਂ ਪੈਸੇ ਚੱਕ ਲਿਓ, ਇੰਨੇ ਪੈਸੇ। ਦੁਬਾਰਾ ਪੋਸਟ ਪਾ ਕੇ ਕਹਿਣਾ ਪੈਂਦਾ ਵੀ ਪੈਸੇ ਪੂਰੇ ਹੋ ਗਏ ਜੀ, ਹੁਣ ਹੋਰ ਨਾ ਪਾਇਓ। ਇਹ ਸਾਰੇ ਤਿਆਰ ਨੇ, ਜੇ ਪਿੰਡ ਨੂੰ ਆਪਾਂ ਵਧੀਆ ਬਣਾਉਣਾ ਤਾਂ ਇਹ ਹੋਰ ਵੀ ਸਹਿਯੋਗ ਕਰਨ ਨੂੰ ਸਾਰੇ ਬੰਦੇ ਤਿਆਰ ਨੇ। ਇਹ ਸਾਰੇ ਉੱਥੇ ਵੈਲ ਸੈਟਲਡ ਨੇ, ਇਹਨਾਂ ਕੋਲ ਜਾ ਕੇ ਆਏ ਆ, ਬੜੀ ਖੁਸ਼ੀ ਹੁੰਦੀ ਆ। ਬਹੁਤ ਤਰੱਕੀਆਂ ਕੀਤੀਆਂ ਨੇ, ਬੜੇ ਵੱਡੇ ਵੱਡੇ ਕਾਰੋਬਾਰ ਇਹਨਾਂ ਨੇ ਉੱਥੇ ਖੜ੍ਹੇ ਕੀਤੇ ਨੇ। ਨਾ ਤਾਂ ਇਹਨਾਂ ਦੇ ਬੱਚਿਆਂ ਨੇ ਇੱਥੇ ਆ ਕੇ ਰਹਿਣਾ, ਕਦੇ ਆਉਣਗੇ ਤਾਂ 2-3 ਵੀਕਾਂ ਲਈ ਆਉਣਗੇ। ਨਾ ਇਹਨਾਂ ਨੂੰ ਆਪਣੀਆਂ ਵਧੀਆ ਬਣਾਈਆਂ ਸੜਕਾਂ ਦਾ, ਕਿਉਂਕਿ ਇਹਨਾਂ ਕੋਲੇ ਮਹਿੰਗੀਆਂ ਗੱਡੀਆਂ ਵੀ ਨੇ, ਠੀਕ ਹੈ ਜੀ। ਸੋ ਪਰ ਇਹਨਾਂ ਦੇ ਇੱਕ ਦਿਲਾਂ 'ਚ ਦਰਦ ਆ ਜੀ ਵੀ ਅਸੀਂ ਆਪਦੇ ਪਿੰਡ ਨੂੰ ਸੋਹਣਾ ਬਣਾਈਏ। ਠੀਕ ਹੈ, ਤੁਸੀਂ ਹਲਕੇ ਲਈ ਇੰਨੇ ਇੰਨੇ ਵੱਡੇ ਪ੍ਰੋਜੈਕਟ ਲੈ ਕੇ ਆਉਂਦੇ ਆ, ਪਰ ਇਹ ਸਾਰੇ ਚਾਹੁੰਦੇ ਨੇ ਕਿ ਅਸੀਂ ਪਿੰਡ ਨੂੰ ਇੰਨਾ ਕੁ ਸੋਹਣਾ ਬਣਾਈਏ ਵੀ ਅਸੀਂ ਵੀ ਤਿਆਰ ਹਾਂ। ਇਹ ਕਹਿੰਦੇ ਆ ਅਸੀਂ ਵੀ ਤਿਆਰ ਹਾਂ, ਜੋ ਕੁਝ ਸਾਨੂੰ ਡਿਊਟੀ ਲਾਉਂਗੇ ਅਸੀਂ ਉਹ ਕਰਨ ਨੂੰ ਤਿਆਰ ਹਾਂ। ਸੋ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹਾ ਹੰਭਲਾ ਮਾਰੀਏ ਜੀ ਕਿ ਆਪਾਂ ਪਿੰਡ ਨੂੰ ਸੋਹਣਾ ਬਣਾਈਏ, ਵਧੀਆ ਬਣਾਈਏ, ਇੱਥੇ ਪਿੰਡ 'ਚ ਵੱਧ ਤੋਂ ਵੱਧ ਸਹੂਲਤਾਂ ਲੈ ਕੇ ਆਈਏ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਸੀ, ਸਭ ਤੋਂ ਵੱਡੀ ਉਹ ਸਾਰੇ ਇਹ ਵੀ ਉਹੀ ਚਾਹੁੰਦੇ ਨੇ, ਸਭ ਤੋਂ ਵੱਡੀ ਜਿਹੜੀ ਹੈਗੀ ਆ ਕਿ ਆਪਾਂ ਪਿੰਡ ਨੂੰ ਸਬ ਡਿਵੀਜ਼ਨ ਬਣਾਈਏ। ਇਹਨਾਂ ਦੇ ਲਿੰਕ ਵੀ ਉੱਥੇ ਬਹੁਤ ਜ਼ਿਆਦਾ ਨੇ। ਇੱਥੋਂ ਤੱਕ ਕਿ ਮੈਨੂੰ ਇੱਕ ਸੱਜਣ ਨੇ ਇਹ ਵੀ ਕਿਹਾ ਕਿ ਵੈਸੇ ਤੁਸੀਂ ਨੇੜੇ ਹੋ, ਪਰ ਉਹ ਕਹਿੰਦੇ ਭਗਵੰਤ ਮਾਨ ਨਾਲ ਅਸੀਂ ਵੀ ਸੰਪਰਕ ਕਰ ਲਾਂਗੇ। ਠੀਕ ਹੈ ਜੀ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਨਾਲ ਅਸੀਂ ਵੀ ਸੰਪਰਕ ਕਰ ਲਾਂਗੇ। ਸਾਰੇ ਰਲ ਮਿਲ ਕੇ ਆਪਾਂ ਹੰਭਲਾ ਮਾਰੀਏ, ਆਪਾਂ ਸਬ ਡਿਵੀਜ਼ਨ ਬਣਾਈਏ। ਨੰਬਰ 2 ਤੇ ਭੈਣ ਜੀ, ਇੱਕ ਪੰਜਾਬ ਸਰਕਾਰ ਦੁਆਰਾ ਇੱਕ ਡਿਵੈਲਪਮੈਂਟ ਪਲਾਨ ਤਿਆਰ ਕੀਤਾ ਗਿਆ ਸੀ, ਨੋਟੀਫਿਕੇਸ਼ਨ ਨੰਬਰ ਵਗੈਰਾ ਵੀ ਸਾਰਾ ਹੈਗਾ, ਉਹਨੂੰ ਜ਼ਰੂਰ ਆਪਾਂ ਲਾਗੂ ਕਰਾਈਏ। ਇੱਕ ਭੈਣ ਜੀ, ਗੁਰਦੁਆਰਾ ਮਹਿਦਿਆਣਾ ਸਾਹਿਬ ਵਾਲੀ ਸੜਕ ਲੋਪੋ ਤੱਕ ਜੇ ਆਪਾਂ ਡਬਲ ਕਰਾ ਲਈਏ, ਉਹਨੂੰ ਡਬਲ ਕਰਾ ਲਈਏ, ਤਿੰਨ ਗੁਰੂ ਘਰ ਭੈਣ ਜੀ ਜੁੜਦੇ ਨੇ ਉਹਦੇ ਨਾਲ।
18 ਫੁੱਟੀ।
18 ਫੁੱਟੀ ਕਰਾ ਲਈਏ ਉਹਨੂੰ ਆਪਾਂ, ਝੋਰੜਾਂ, ਗੁਰਦੁਆਰਾ ਮਹਿਦਿਆਣਾ ਸਾਹਿਬ ਤੇ ਲੋਪੋ। ਸੰਗਤ ਨੂੰ ਵੀ ਸਹੂਲਤ ਤੇ ਆਮ ਲੋਕਾਂ ਨੂੰ ਵੀ ਸਹੂਲਤ, ਬਹੁਤ ਵੱਡੀ ਗੱਲ ਹੋਊਗੀ ਇਹ। ਪਿੰਡ 'ਚ ਸੀਵਰੇਜ ਜ਼ਰੂਰ ਪਾਈਏ ਜੀ ਆਪਾਂ। ਨਾਲੀਆਂ 'ਚ ਮੱਛਰ ਪੈਦਾ ਹੁੰਦਾ, ਬਿਮਾਰੀਆਂ ਪੈਦਾ ਹੁੰਦੀਆਂ, ਉਹਦੇ ਨਾਲ ਟਰੀਟਮੈਂਟ ਪਲਾਂਟ, ਕਿਉਂਕਿ ਹੁਣ ਜਿਹੜਾ ਸੀਵਰੇਜ ਥੋੜਾ ਬਹੁਤਾ ਪਿਆ ਤਾਂ ਉਹ ਸੇਮ ਦੇ ਵਿੱਚ ਪਾਣੀ ਪੈਂਦਾ, ਕਦੇ ਵੀ ਸੇਮ ਵਾਲੇ ਬੰਦ ਕਰ ਸਕਦੇ ਆ। ਟਰੀਟਮੈਂਟ ਪਲਾਂਟ ਲਾ ਕੇ ਆਪਾਂ ਤੇ ਉਹਦਾ ਪਾਣੀ ਜਿਹੜਾ ਹੈਗਾ ਜੀ ਆਪਾਂ ਉਹ ਖੇਤਾਂ 'ਚ ਵੀ ਵਰਤ ਸਕਦੇ ਹਾਂ।
ਮੇਨ ਬੱਸ ਸਟੈਂਡ ਤੇ ਜਿਹੜਾ ਆਪਣਾ ਹਸਪਤਾਲ ਆ ਜੀ, ਉਹ 'ਚ ਡਾਕਟਰਾਂ ਦੀ ਬਹੁਤ ਘਾਟ ਆ। ਕਦੇ ਕੋਈ ਟੈਂਪਰੇਰੀ ਡਾਕਟਰ ਆਉਂਦਾ, ਉੱਥੇ ਆਪਾਂ 24 ਘੰਟੇ ਡਾਕਟਰ ਦੀ ਸਹੂਲਤ ਲਈਏ, ਉਹਦੇ ਲਈ ਕੋਸ਼ਿਸ਼ ਕਰੋ। ਸੀਨੀਅਰ ਸੈਕੰਡਰੀ ਸਕੂਲ 'ਚ ਪੋਸਟਾਂ ਪੂਰੀਆਂ ਹੋ ਗਈਆਂ, ਪਰ ਡੀਪੀ ਦੀ ਘਾਟ ਆ ਜੀ। ਸਾਡੇ ਬੱਚੇ ਅੱਜ ਮੋਬਾਈਲਾਂ ਨਾਲ ਜੁੜ ਗਏ। ਜਦੋਂ ਅਸੀਂ ਛੋਟੇ ਹੁੰਦੇ ਸੀ ਜਾਂ ਸਾਡੇ ਤੋਂ ਵੱਡੇ ਜਿਹੜੇ ਆ ਬਾਈ ਹੁਣੀ ਖੇਡਦੇ ਹੁੰਦੇ ਸੀਗੇ, ਉਦੋਂ ਮੇਲਾ ਲੱਗਦਾ ਹੁੰਦਾ ਸੀ ਤੇ ਸਿਫਾਰਸ਼ ਹੁੰਦੀ ਸੀ ਵੀ ਮੈਨੂੰ ਖਿਡਾਓ ਟੀਮ 'ਚ, ਮੈਨੂੰ ਖਿਡਾਓ। ਦੋ ਦੋ ਤਿੰਨ ਤਿੰਨ ਟੀਮਾਂ ਹੁੰਦੀਆਂ ਸੀ। ਅੱਜ ਗਰਾਊਂਡ ਖਾਲੀ ਪਏ ਨੇ, ਡੀਪੀ ਦੀ ਪੋਸਟ ਖਾਲੀ ਹੈ ਜੀ, ਉਹ ਜ਼ਰੂਰ ਤੁਸੀਂ ਪੂਰੀ ਕਰਾਓ। ਇੱਕ ਭੈਣ ਜੀ, ਜਦੋਂ ਐਨਆਰਆਈਆਂ ਨੇ ਆਉਣਾ ਹੁੰਦਾ, ਇਹਨਾਂ ਕੋਲੇ 2 ਜਾਂ 3 ਵੀਕ ਹੁੰਦੇ ਆ, 2 ਜਾਂ 3 ਵੀਕ ਹੁੰਦੇ ਆ। ਕਿਸੇ ਦਾ ਕੋਈ ਮਾੜਾ ਮੋਟਾ ਜ਼ਮੀਨ ਜਾਇਦਾਦ ਦਾ ਕਿਸੇ ਨਾਲ ਇੰਤਕਾਲ ਆ, ਕਿਸੇ ਦਾ ਤਕਸੀਮ ਆ, ਕੁਝ ਵੀ ਆ, ਦਫ਼ਤਰਾਂ ਦੇ ਵਿੱਚ ਸੁਣਵਾਈ ਨਹੀਂ ਹੁੰਦੀ। ਆਪਾਂ ਇੱਕ ਕੈਂਪ ਫਿਕਸ ਕਰੋ 15 ਤੋਂ 20 ਫਰਵਰੀ।
ਕੱਲ੍ਹ ਕੈਂਪ ਲੱਗ ਜਾਣਾ।
ਭੈਣ ਜੀ, ਮੈਂ ਇੱਕ ਅਗਲੀ ਗੱਲ ਕਰ ਰਿਹਾ ਹਰੇਕ ਸਾਲ ਦੀ ਵੀ ਪਿੰਡ ਦੇ ਵਿੱਚ ਆਪਾਂ ਫਿਕਸ ਕਰ ਲਓ, ਮੈਂ ਪੈਲਸ ਫ੍ਰੀ ਦਿਆ ਕਰੂੰਗਾ ਜੀ।
ਠੀਕ।
ਇੱਕ ਫਿਕਸ ਕਰ ਲਈਏ ਡੇਟ, ਐਨਆਰਆਈਆਂ ਨੂੰ ਪਹਿਲਾਂ ਪਤਾ ਹੋਵੇ, ਉਹ ਆਪਦੀ ਟਿਕਟ ਉਸ ਹਿਸਾਬ ਨਾਲ ਲਿਆ ਕਰਨਗੇ, ਉਦੋਂ ਆਉਣਗੇ, ਤਾਂ ਕਿ ਉਹਨਾਂ ਦਾ ਇੱਕ ਦਿਨ 'ਚ ਆਪਾਂ ਕੰਮ ਕਰਵਾਇਆ ਕਰੀਏ ਜੀ।
ਠੀਕ ਹੈ ਜੀ।
ਉਸ ਦਾ ਦੂਸਰਾ ਪੇਜ। ਇੱਕ ਭੈਣ ਜੀ, ਜਿਹੜੀਆਂ ਹੈਗੀਆਂ ਪਿੰਡ ਦੀਆਂ ਕੱਸੀਆਂ ਨੇ ਜੀ, ਉਹ ਜਿਵੇਂ ਹੁਣ ਅੱਜ ਕੱਲ੍ਹ ਵੈਸੇ ਲੋਕਾਂ 'ਚ ਸਾਡੇ ਆ ਗਈ ਥੋੜ੍ਹੀ ਜਿਹੀ ਅਵੇਅਰਨੈਸ ਦੀ ਘਾਟ ਆ ਗਈ, ਉਹ ਮੋਟਰਾਂ ਹੀ ਚਲਾਈ ਜਾਂਦੇ ਨੇ, ਕੱਸੀ ਦਾ ਪਾਣੀ ਘੱਟ ਵਰਤਦੇ ਨੇ। ਪਰ ਜੇ ਕੱਸੀ ਦੇ ਖਾਲ ਆਪਾਂ ਪੱਕੇ ਕਰਾ ਦਿਆਂਗੇ ਤਾਂ ਧਰਤੀ ਹੇਠਲਾ ਪਾਣੀ ਨਹੀਂ ਵਰਤਿਆ ਜਾਊਗਾ, ਉਹ ਆਪਾਂ ਜਲਦੀ ਪੱਕੀਆਂ ਕਰਾਈਏ ਜੀ। ਇਹਦੇ ਨਾਲ ਹੀ ਇੱਕ ਸਾਹਮਣੇ ਜੀ ਬੋਰੇ ਵਾਲੇ ਸੰਤਾਂ ਦੀ ਕੁਟੀਆ, ਉੱਥੇ ਬਹੁਤ ਸੰਗਤ ਸਵੇਰ ਸ਼ਾਮ ਉੱਥੇ ਮੱਥਾ ਟੇਕਣ ਜਾਂਦੀ ਹੈ, ਉਹਦੇ ਨਾਲ ਹੀ ਕਬਰਾਂ ਨੇ ਜੀ। ਤਾਂ ਉਹ ਇੱਕ ਛੋਟਾ ਜਿਹਾ ਟੋਟਾ 1 ਕਿਲੋਮੀਟਰ ਦਾ, ਤੇ ਉਹਨੂੰ ਵੀ ਆਪਾਂ ਪਹਿਲ ਦੇ ਆਧਾਰ ਤੇ ਬਣਾਈਏ ਜੀ।
ਠੀਕ ਹੈ।
ਸੋ ਇਹ ਮੈਂ ਇਹਨਾਂ ਤੋਂ ਦਵਾਉਂਗਾ ਜੀ।
ਨਹੀਂ, ਪਹਿਲਾਂ ਆਪਾਂ ਬੋਲ
ਹਾਂਜੀ, ਹਾਂਜੀ, ਤੁਸੀਂ ਦੇਖ ਲਓ।
ਬੈਠੋ। ਮਹਿਤੇਆਣੇ ਵਾਲੀ ਸੜਕ ਬਾਰੇ ਮੈਂ ਪਹਿਲਾਂ ਗੱਲ ਕਰੂੰਗੀ।
ਜੀ।
ਇਹ ਜਸਵਿੰਦਰ ਨੂੰ ਪਤਾ ਸਾਰਾ ਇਹਦੇ ਬਾਰੇ, ਬਾਈ ਦੇਣ। ਇਹ ਸੜਕ ਰਿਕਾਰਡ ਹੈ, ਵਿਧਾਨ ਸਭਾ 'ਚ ਮੈਂ ਇਹਨੂੰ ਬੋਲੀ ਵੀ ਆ। ਸਾਡੇ ਸ੍ਰੀ ਗੁਰੂ ਜਿਹੜੇ ਧੰਨ ਧੰਨ ਮਹਿਤੇਆਣਾ ਸਾਹਿਬ ਆਪਣੇ ਗੁਰਦੁਆਰਾ ਸਾਹਿਬ ਆ, ਜਿੱਥੇ ਸਾਨੂੰ ਸਾਰਿਆਂ ਨੂੰ ਆਸਥਾ, ਇਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਚੋਂ ਹੀ ਕੱਢਤਾ ਸੀ ਇਹ ਸੜਕ ਨੂੰ, ਜਿਹਦੀ ਕਰਕੇ 12 ਫੁੱਟੀ ਬਣਦੀ ਹੈ। ਤੇ ਜਦੋਂ ਇਹ ਸੜਕ ਬਣਨ ਲੱਗੀ ਸੀ, ਮੈਂ ਆਪੋਜੀਸ਼ਨ ਦੀ ਉਦੋਂ ਐਮਐਲਏ ਸੀ, ਮੈਂ ਉੱਥੇ ਸੁਪਰਡੈਂਟ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਸੜਕ ਤੁਸੀਂ ਬਣਾ ਰਹੇ ਹੋ, ਗੁਰੂ ਗੋਬਿੰਦ ਸਿੰਘ ਮਾਰਗ ਦੀ ਸੜਕ 18 ਫੁੱਟੀ ਬਣਦੀ ਹੈ, ਸਾਡੀ ਸੜਕ 18 ਫੁੱਟੀ ਕਿਉਂ ਨਹੀਂ ਹੈ? ਉਹ ਕਹਿੰਦੇ ਜੀ ਵੀ ਇਹ ਗੁਰੂ ਗੋਬਿੰਦ ਸਿੰਘ ਮਾਰਗ ਨਹੀਂ ਜਾਂਦਾ। ਠੀਕ ਹੈ, ਮੈਂ ਕਿਹਾ ਫਿਰ ਸਾਨੂੰ ਇਹ ਦੱਸ ਦਿਓ। ਮੈਂ ਡੀਸੀ ਸਾਹਿਬ ਕੋਲ ਗਈ, ਰਵਨੀਤ ਬਿੱਟੂ ਵੀ ਬੈਠੇ ਸੀ ਉੱਥੇ, ਐਮਪੀ ਸੀਗੇ। ਮੈਂ ਕਿਹਾ ਸਾਨੂੰ ਇੰਨਾ ਹੀ ਦੱਸ ਦਿਓ ਵੀ ਸਾਡੇ ਪਿੰਡ ਮਹਿਤੇਆਣਾ ਸਾਹਿਬ 'ਚ ਗੁਰੂ ਸਾਹਿਬ ਕਿਹੜੀ ਜਗ੍ਹਾ ਤੋਂ ਆਉਂਦੇ ਸੀ? ਉਹ ਆਉਂਦੇ ਸੀ ਹੈਲੀਪੈਡ ਜਾਂ ਜਹਾਜ਼ ਤਾਂ ਉਦੋਂ ਹੈ ਨਹੀਂ ਸੀ। ਵੀ ਸਾਨੂੰ ਇੰਨਾ ਦੱਸ ਦਿਓ ਵੀ ਜੀ ਆਹ ਫਿਰਨੀ ਚੋਂ ਆਉਂਦੇ ਸੀ, ਅਸੀਂ ਉੱਥੇ ਸੜਕ ਬਣਵਾਵਾਂਗੇ, ਜਾਂ ਉਹ ਕਿਸੇ ਸੜਕ ਤੋਂ ਕਿਸੇ ਰਸਤੇ ਚੋਂ ਆਉਂਦੇ ਸੀ। ਇਤਿਹਾਸ ਗਵਾਹ, ਨਕਸ਼ਾ ਲੱਗਿਆ ਹੋਇਆ। ਦੇਖੋ, ਪੁਰਾਣੇ ਲੀਡਰਸ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਇਹਨੂੰ ਕੱਢਤਾ ਬਾਹਰ। ਹੁਣ ਇਸ ਵਾਰ ਇਹਨੂੰ ਮੈਂ ਪਹਿਲਾਂ ਵਿਧਾਨ ਸਭਾ 'ਚ ਬੋਲੀ, PWD ਦੇ ਵਰਕਿੰਗ ਪਲਾਨ 'ਚ ਪਾਇਆ ਹੋਇਆ ਇਸ ਸੜਕ ਨੂੰ। ਪਰ ਇਹਨੂੰ ਅੱਜ ਪਿੱਛੇ ਜਦੋਂ ਨਕਸ਼ਾ, ਆਪਣੇ ਕੋਲ ਨਕਸ਼ਾ ਹੈਗਾ ਇਹਦਾ, ਪਰ ਜਦੋਂ ਇਹਦੀ ਮਨਜ਼ੂਰੀ ਮਿਲਣੀ ਹੈ ਉੱਪਰੋਂ, ਇੱਕ ਵਾਰੀ ਮੇਰੀ ਕੋਸ਼ਿਸ਼ ਇਹੀ ਹੈ ਵੀ ਡਿਪਾਰਟਮੈਂਟ ਦੇ ਵਿੱਚ ਰਜਿਸਟਰ ਹੋਵੇ ਇਹ ਚੀਜ਼, ਵੀ ਗੁਰੂ ਸਾਹਿਬ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਪਿੰਡ ਦੇ ਵਿੱਚ ਆ ਕੇ ਰਹਿੰਦੇ ਸੀ, ਸਾਡੇ ਪਿੰਡ ਦੇ ਵਿੱਚ ਉਹਨਾਂ ਦੀ ਇਹ ਜਗ੍ਹਾ ਸੀ ਜਿੱਥੋਂ ਆਉਂਦੇ ਸੀ। ਮੇਰੀ ਇੱਕੋ ਹੀ ਕੋਸ਼ਿਸ਼ ਹੈ, ਇਹ ਸੜਕ ਤੇ ਲੱਗੀ ਹੋਈ ਹੈ, ਇਸ ਗੁਰੂ ਗੋਬਿੰਦ ਸਿੰਘ ਮਾਰਗ ਦੇ ਵਿੱਚ ਇਹ ਪਊਗੀ ਕਿ ਨਹੀਂ ਇਹ ਮੈਨੂੰ ਪਤਾ ਨਹੀਂ, ਪਰ ਅਗਲੇ 'ਚ ਇਹਨੂੰ ਪਵਾ ਕੇ ਰਵਾਂਗੇ। ਸੜਕ ਬਣਵਾਉਣੀ ਜਾਂ ਚੌੜੀ ਕਰਨੀ, ਇਹ ਸੜਕ ਨਹੀਂ ਹੈ। ਇਸ ਕਰਕੇ ਇਹਨੂੰ ਤਾਂ ਆਪਾਂ ਇੱਕ ਇਤਿਹਾਸ ਬਣਾਉਣਾ, ਜਿਹਦੇ ਕਰਕੇ ਇਹਦਾ ਕੰਮ ਰੁਕਿਆ ਹੋਇਆ। ਸੀਵਰੇਜ ਟਰੀਟਮੈਂਟ ਪਲਾਂਟ ਦਾ ਜਿਹੜਾ ਆਪਣੀ ਗੱਲ ਹੈ, ਇਹ ਆਪਾਂ ਇਹਦਾ ਪ੍ਰੋਜੈਕਟ ਬਣਾਓ, ਪ੍ਰੋਜੈਕਟ ਬਣਾ ਕੇ ਆਪਾਂ ਗਵਰਨਮੈਂਟ ਕੋਲੇ ਲੈ ਕੇ ਚੱਲਦੇ ਹਾਂ, ਆਪਾਂ ਪਾਸ ਕਰਵਾ ਲਿਆ। ਮਾਣੂਕਿਆ ਦੇ ਵਿੱਚ ਮੈਂ ਇੱਕ ਸਟੇਡੀਅਮ ਦੀ ਮਿੰਟੂ ਗੱਲ ਚੱਲੀ ਸੀ, ਸਫਾਈ ਕਰਵਾਈ ਸੀ ਜਿਹੜੀ ਪਿੱਛੇ ਜੇ, ਤੇ ਤੁਹਾਡੇ ਮਾਰਕਫੈਡ ਦੀ ਬਣ ਗਈ ਦੁਕਾਨ, ਆਪਣੇ ਇੱਥੇ ਬਣੀ ਹੈ ਨਾ ਮਾਰਕਫੈਡ ਵਾਲੀ ਦੁਕਾਨ?
ਨਹੀਂ।
ਉਹ ਕੌਂਕਿਆ 'ਚ ਬਣੀ ਹੈ, ਕੌਂਕਿਆ 'ਚ ਬਣੀ ਹੋਣੀ ਹੈ ਇੱਕ ਮਾਰਕਫੈਡ। ਇੱਥੇ ਨਹੀਂ ਬਣੀ, ਇੱਥੇ ਬਣਵਾ ਲਾਂਗੇ। ਉਹਦੇ 'ਚ ਆਪਣੇ ਤਿੰਨ ਬੰਦੇ ਵੀ ਹੋਣਗੇ, ਠੀਕ ਹੈ। ਪਸ਼ੂ ਹਸਪਤਾਲ ਜਿਹੜੇ ਡਾਕਟਰ ਦੀ ਘਾਟ ਆ, ਦੇਖੋ ਮੇਰੀ ਬੇਨਤੀ ਇੱਕੋ ਹੀ ਹੈ, ਤੁਸੀਂ ਮੇਰੇ ਨਾਲ ਚੱਲ ਕੇ ਨਾ ਪੋਨਾ ਪਿੰਡ ਦੇਖ ਲਓ ਤੇ ਉੱਥੋਂ ਦੇ ਪਿੰਡ ਦਿਆਂ ਨੂੰ ਪਹਿਲਾਂ ਪੁੱਛ ਲਓ ਵੀ ਤੁਹਾਡਾ ਪਿੰਡ ਕੀ ਸੀ, ਠੀਕ ਹੈ। ਹੁਣ ਮੈਨੂੰ ਸਾਰੇ ਜਣੇ ਕਹਿਣਗੇ ਵੀ ਭੈਣ ਗੁੱਸਾ ਕਰਦੀ ਹੈ। ਉਹਨਾਂ ਤੋਂ ਪੁੱਛ ਲਓ ਪਹਿਲਾਂ ਤੁਹਾਡਾ ਪਿੰਡ ਕੀ ਸੀ ਤੇ ਹੁਣ ਕੀ ਸੀ। ਕੰਮ ਤੁਸੀਂ ਜਿੰਨਾ ਮਰਜ਼ੀ ਲਿਓ ਮੈਂ ਕਰ ਦੂੰ, ਪੈਸਾ ਤੁਹਾਡਾ ਜਿੰਨਾ ਮਰਜ਼ੀ ਹੈ ਕਰ ਦੂੰ, ਪਰ ਪਿੰਡ ਦੀ ਕਮੇਟੀ ਨੂੰ ਡਬਲ ਐਕਟਿਵ ਹੋਣਾ ਪੈਣਾ, ਤੁਹਾਡੇ ਲੋਕਲ ਬੱਚਿਆਂ ਨੂੰ ਡਬਲ ਐਕਟਿਵ ਹੋਣਾ ਪੈਣਾ ਬਈ ਸਾਡਾ ਕੰਮ ਕਿਉਂ ਨਹੀਂ ਹੋ ਰਿਹਾ। ਉਹ ਪਾਰਕਾਂ ਵੀ ਬਣ ਗਈਆਂ, ਸਾਰੇ ਪਿੰਡਾਂ 'ਚ ਕੰਮ ਤਾਂ ਹੋ ਰਹੇ ਆ, ਪਰ ਮੇਰੇ ਪਿੰਡ 'ਚ ਨਹੀਂ ਹੋ ਰਿਹਾ। ਕਿਤੇ ਨਾ ਕਿਤੇ ਉੱਥੇ ਮੇਰੀ ਵੀ ਘਾਟ ਆ ਤੇ ਸਾਡੀ ਕਮੇਟੀ ਦੀ ਵੀ ਘਾਟ ਆ। ਅਸੀਂ ਜਿਹੜਾ ਕੰਮ ਕਰਵਾਉਣਾ, ਜਿਹੜੇ ਅਫਸਰ ਨੂੰ ਕਹੋਗੇ ਤੁਸੀਂ ਗਾਈਡ ਕਰੋ, ਜਿਹੜਾ ਕੰਮ ਕਹੋਗੇ ਉਹ ਕੱਲ ਕੈਂਪ ਤੇ ਆ ਜਾਣਾ ਇੱਥੇ। ਤੁਸੀਂ ਇਸ ਕੰਮ ਦੀ ਗੱਲ ਕਰਦੇ, ਇਹ ਤੋਂ ਇਲਾਵਾ ਵੀ ਜਿਹੜਾ ਕੰਮ ਕਹੋਗੇ, ਇਸ ਮਿੱਟੀ 'ਚ ਜੰਮੇ ਜਾਏ ਆ, ਜੇ ਆਪਦਾ ਪਿੰਡ ਹੀ ਰਹਿ ਗਿਆ ਐਗਜ਼ਾਮਪਲ ਹੁਣ ਸਾਰੇ ਪੰਜਾਬ ਦੇ ਵਿੱਚ, ਫਿਰ ਮੈਨੂੰ ਕਹਿੰਦੇ ਆਪਾਂ ਚੱਕਰ ਜਾਂ ਪੋਨੇ ਦੀ ਤਾਂ ਨਹੀਂ ਦੇਣੀ, ਆਪਾਂ ਆਪਦੇ ਪਿੰਡ ਦੀ ਵੀ ਦੇਣੀ, ਆਪਾਂ ਆਪਣਾ ਪਿੰਡ ਵੀ ਇਹ ਤੋਂ ਵੱਧ ਬਿਹਤਰ ਬਣਾਉਣਾ। ਤਾਂ ਕਿ ਮੈਨੂੰ ਦੂਜੇ ਪਿੰਡ ਕਹਿ ਦਿੰਦੇ ਆ ਵੀ ਜੇ ਤੁਸੀਂ ਮਾਣੂਕੇ ਦੀ ਜ਼ਿਆਦਾ ਗੱਲ ਕਰਦੇ ਆ, ਪਰ ਜੇ ਮਾਣੂਕੇ ਵਾਲੇ ਖੱਟ ਹੀ ਨਾ ਪਾਏ ਫਿਰ ਆਪਣਾ ਨੁਕਸਾਨ ਹੈ। ਤੁਸੀਂ ਪਲਾਨ ਬਣਾਓ, ਪ੍ਰੋਜੈਕਟ ਬਣਾਓ, ਆਪ ਬੈਠੋ, ਜਿਹਨੂੰ ਇੱਕ ਬੰਦੇ ਦੀ ਡਿਊਟੀ ਲਾ ਲਓ ਬਈ ਜੀ ਆਪਾਂ ਐਸਟੀਪੀ ਦੀ ਗੱਲ ਕਰਨੀ ਹੈ। ਤੁਸੀਂ ਦੇਖੋ, ਤੁਸੀਂ ਬਹੁਤ ਇੰਟੈਲੀਜੈਂਟ ਪਰਸਨ ਬੈਠੇ ਹੋ ਸਾਰੇ, ਤੁਸੀਂ ਦੁਨੀਆ ਜ਼ਿਆਦਾ ਦੇਖ ਲਈ, ਇੰਟੈਲੈਕਚੁਅਲ ਹੋ, ਠੀਕ ਹੈ। ਤੁਸੀਂ ਸੀਵਰੇਜ ਦਾ ਐਸਟੀਪੀ ਪਲਾਂਟ ਦਾ ਪ੍ਰੋਜੈਕਟ ਬਣਾ ਲਓ। ਪ੍ਰੋਜੈਕਟ ਬਣਾ ਕੇ ਮੈਂ ਇਹਨਾਂ ਨੂੰ ਕਹੂੰਗੀ ਆ ਫਲਾਣੇ ਅਫਸਰ ਕੋਲੇ ਆ ਜਾ, ਠੀਕ ਹੈ, ਉੱਥੋਂ ਆਪਾਂ ਪ੍ਰੋਜੈਕਟ ਪਾਸ ਕਰਵਾ।
ਹਾਂਜੀ। ਕੋਈ ਪੰਚਾਇਤ ਦਾ ਲੈਣਾ ਦੇਣਾ ਜੀ, ਕਮੇਟੀ ਅਸੀਂ ਆਪਦੀ ਚੁਣ ਸਕਦੇ ਹਾਂ ਜਾਂ ਇਹਦੇ ਚ ਪੰਚਾਇਤ ਵੀ?
ਤੁਸੀਂ ਮੇਰੀ ਗੱਲ ਸੁਣੋ, ਪੰਚਾਇਤ ਦਾ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ।
ਹਾਂਜੀ।
ਠੀਕ ਹੈ, ਉਹ ਕਹਿੰਦੇ ਹੁੰਦੇ ਆ, ਡੁੱਬੀ ਤਾਂ ਜੇ ਸਾਹ ਨਾ ਆਵੇ। ਠੀਕ ਹੈ, ਤੁਸੀਂ ਪ੍ਰੋਜੈਕਟ ਬਣਾਓ। ਕਈ ਪ੍ਰੋਜੈਕਟ ਐਸੇ ਆ, ਜਿਵੇਂ ਆਪਣੇ ਮੇਰੀ ਨਗਰ ਕੌਂਸਲ ਜਗਰਾਉਂ ਮੈਨੂੰ ਕੋਆਪਰੇਟ ਨਹੀਂ ਸੀ ਕਰਦੀ। ਮੈਂ ਕੀ ਕੀਤਾ, ਉਹ ਡਿਪਾਰਟਮੈਂਟ ਹੀ ਬਦਲਤੇ। ਪੀਡਬਲਯੂਡੀ ਡਿਪਾਰਟਮੈਂਟ ਪੰਚਾਇਤ ਦਾ ਨਹੀਂ, ਉਹਨੇ ਆਪਣਾ ਇੰਡੀਵਿਜੂਅਲ ਕੰਮ ਕਰਨਾ ਹੁੰਦਾ। ਮੰਡੀਕਰਨ ਪੰਚਾਇਤ ਦਾ ਨਹੀਂ, ਉਹਨੇ ਆਪਣਾ ਇੰਡੀਵਿਜੂਅਲ ਕੰਮ ਕਰਨਾ ਹੁੰਦਾ। ਕਈ ਡਿਪਾਰਟਮੈਂਟਸ ਐਸੇ ਆ ਜਿਹੜੇ ਇੰਡੀਪੈਂਡੈਂਟ ਕੰਮ ਕਰਦੇ ਆ। ਆਪਾਂ ਸੀਵਰੇਜ ਡਿਪਾਰਟਮੈਂਟ ਵੀ ਆਪਾਂ ਉਹਨਾਂ ਦੇ ਰਾਹੀਂ ਕਰਵਾ ਲਾਂਗੇ। ਪਰ ਪਲੀਜ਼ ਮੇਰੀ ਕੋਸ਼ਿਸ਼ ਇਹੀ ਹੈ ਵੀ ਆਪਣੇ ਕੋਲੇ 1 ਸਾਲ ਆ, ਫਿਰ ਉਹੀ ਹੋ ਜਾਂਦਾ।
ਪਰ ਮੈਡਮ, ਇੱਕ ਸੌਰੀ ਤੁਹਾਡੀ ਗੱਲ ਟੋਕਦੇ ਹਾਂ, ਜੇ ਆਪਾਂ ਤੁਸੀਂ ਕਹਿੰਦੇ ਹੋ ਵੀ ਆਪਾਂ ਜਗਰਾਵਾਂ ਦੇ ਤਹਿਤ ਕਰਾ ਲਾਂਗੇ, ਭਲਕੇ ਜਿਵੇਂ ਸਬ ਡਿਵੀਜ਼ਨ ਦੀ ਖਾਤਰ ਅਸੀਂ ਤੁਹਾਨੂੰ ਪ੍ਰਸਤਾਵ ਰੱਖਿਆ ਵੀ ਅਸੀਂ
ਨਹੀਂ, ਇੱਕ ਮਿੰਟ, ਮੈਂ ਤਾਂ ਸਬ ਡਿਵੀਜ਼ਨ ਦੀ ਗੱਲ ਦੱਸਦੀ ਹਾਂ।
ਹਾਂਜੀ।
ਬਾਈ ਜਿੰਦੇ ਨੂੰ ਪਤਾ, ਜ਼ਿਲ੍ਹਾ ਬਣਾਉਣ ਦੀ ਕੋਸ਼ਿਸ਼ ਜਗਰਾਉਂ ਦੀ ਚੱਲ ਰਹੀ ਆ। ਮੇਰੀ ਕੋਸ਼ਿਸ਼ ਇਹ ਆ ਵੀ ਦਾਖਾ ਤੇ ਰਾਏਕੋਟ ਵਿੱਚ ਐਡ ਕਰਕੇ ਆਪਾਂ ਜ਼ਿਲ੍ਹੇ ਵੱਲ ਤੁਰ ਗਏ। ਦਾਖੇ ਵਾਲਿਆਂ ਨੂੰ ਲੱਗਦਾ ਵੀ ਅਸੀਂ ਲੁਧਿਆਣੇ ਦੇ ਜ਼ਿਆਦਾ ਨੇੜੇ ਹਾਂ, ਸਾਨੂੰ ਲੁਧਿਆਣੇ ਦਾ ਫਾਇਦਾ। ਠੀਕ ਹੈ, ਰਾਏਕੋਟ ਨੂੰ ਮਲੇਰਕੋਟਲੇ ਵੱਲ ਤੋਰ ਰਹੇ ਆ। ਜਿਹੜੀ ਸਬ ਡਿਵੀਜ਼ਨ ਬਣਨੀ ਆ, ਇਹ ਦੇਖੋ ਬਣਨੀ ਤਾਂ ਹੈਗੀ ਹੈਗੀ ਆ। ਇਹਦੇ ਲਈ ਮੈਂ ਇਸ ਵਾਰ ਵੀ ਵਿਧਾਨ ਸਭਾ 'ਚ ਬੋਲੀ ਸੀ, ਤੁਸੀਂ ਦੇਖਿਆ ਹੋਣਾ ਵੀ ਮੇਰੇ ਜਗਰਾਉਂ ਨੂੰ ਜ਼ਿਲ੍ਹਾ ਕਦੋਂ ਬਣਾਉਂਗੇ। ਮੈਂ ਹਰ ਵਿਧਾਨ ਸਭਾ 'ਚ ਹਰ ਇੱਕ ਵਾਰ ਸਾਲ 'ਚ ਬੋਲਦੀ ਆ ਤਾਂ ਕਿ ਲੋਕਾਂ ਨੂੰ ਰਿਕਾਰਡ 'ਚ ਰਹਿ ਜੇ। ਇਸ ਵਾਰ ਇਆਲੀ ਸਾਹਿਬ ਬੋਲਣ ਲੱਗੇ ਖੰਨੇ ਦੇ ਹੱਕ ਦੇ ਵਿੱਚ, ਮੈਂ ਉਹਦੇ ਵਿੱਚ ਮੇਰੀ ਆਵਾਜ਼ ਵੀ ਆ ਰਹੀ ਹੈ। ਮੈਂ ਕਿਹਾ ਇਆਲੀ ਸਾਹਿਬ, ਨਿਕਲਣਾ ਤਾਂ ਜਗਰਾਉਂ ਚੋਂ ਹੀ ਹੈ, ਐਵੇਂ ਨਾ ਖੰਨਾ ਖੰਨਾ ਕਰੀ ਚਲੋ, ਜਗਰਾਉਂ ਦੇ ਹੱਕ 'ਚ ਵੀ ਬੋਲ। ਉਹ ਫਿਰ ਜਗਰਾਉਂ ਦੇ ਹੱਕ 'ਚ ਵੀ ਬੋਲ।
ਨਹੀਂ, ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ, ਜਿਹੜੇ ਇਹਦੇ ਲਈ ਦੇਖੋ ਜ਼ਿਲ੍ਹਾ ਜਾਂ ਸਬ ਡਿਵੀਜ਼ਨ ਲਈ ਰਿਕੁਆਇਰਮੈਂਟਸ ਚਾਹੀਦੀਆਂ। ਜ਼ਿਲ੍ਹੇ ਲਈ ਮੇਰੇ ਕੋਲ ਲਿਸਟ ਪਈ ਆ। ਪਹਿਲੀ ਲਿਸਟ ਆ ਬਈ ਆਪਣੀ ਜਗਰਾਉਂ ਦੇ ਵਿੱਚ ਆਪਣੀ ਇੰਡੀਪੈਂਡੈਂਟ ਪੁਲਿਸ ਲਾਈਨ ਹੈ ਨਹੀਂ, ਸੀਪੀ ਦਫ਼ਤਰ ਹੈ ਨਹੀਂ, ਡੀਸੀ ਨੇ ਬਹਿਣਾ ਕਿੱਥੇ ਆ ਗਈ। ਉਹਦੇ ਲਈ ਅਸੀਂ ਜਗ੍ਹਾ ਲੱਭ ਰਹੇ ਹਾਂ, ਕਿਤੇ ਨੇੜੇ ਤੇੜੇ ਪੁਲਿਸ ਲਾਈਨ ਦੀ ਜਗ੍ਹਾ ਬਣੇ ਜਿੱਥੇ ਸੀਪੀ ਦੇ ਬੈਠਣ ਦੀ, ਸਾਰੇ ਅਫਸਰਾਂ ਦੇ ਬੈਠਣ ਦੀ ਜਗ੍ਹਾ ਬਣੇ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਇੱਕ ਪ੍ਰੋਸੈਸ 'ਚ ਤੁਰਾਂਗੇ, ਫਿਰ ਸਬ ਡਿਵੀਜ਼ਨਾਂ ਬਣਨਗੀਆਂ, ਇੱਕ ਜਾਂ ਦੋ ਜ਼ਿਲ੍ਹੇ ਦੀਆਂ, ਇੱਕ ਸਿੱਧਵਾਂ ਬੇਟ ਵੱਲ ਟ੍ਰਾਂਸਫਰ ਕਰਾਂਗੇ, ਇੱਕ ਇੱਧਰ ਕਰਾਂਗੇ। ਫਿਰ ਉਸ ਤੋਂ ਬਾਅਦ ਇਹ ਸਾਰਾ ਪ੍ਰੋਸੈਸ ਜਿਹੜਾ ਆਪਾਂ ਸਬ ਡਿਵੀਜ਼ਨ ਦਾ ਕਹਿ ਰਹੇ ਹਾਂ, ਇਹ ਜ਼ਿਲ੍ਹੇ ਦਾ ਪ੍ਰੋਸੈਸ ਹੈ।
ਠੀਕ ਹੈ, ਜ਼ਿਲ੍ਹੇ ਲਈ ਆਪਾਂ ਨੂੰ ਸਟੈਪ ਬਾਈ ਸਟੈਪ ਅੱਗੇ ਵਧਣਾ ਪੈਣਾ। ਲੱਗੇ ਹੋਏ ਆ ਇਹਦੇ ਤੇ, ਕਰਾਂਗੇ ਕੋਸ਼ਿਸ਼, ਇਹ ਨਹੀਂ ਵੀ ਨਹੀਂ ਕਰਾਂਗੇ, ਪਰ ਪਹਿਲਾਂ ਆਪਾਂ ਸੀਵਰੇਜ ਤੇ ਕਰ ਲਈਏ, ਡਾਕਟਰਾਂ ਵਾਲਾ ਕਰ ਲਈਏ, ਉਸ ਤੋਂ ਬਾਅਦ ਇਹਦੇ ਨਾਲ ਨਾਲ ਚਲਾ ਲਈਏ।
ਨਹੀਂ, ਕਹਿਣ ਦਾ ਭਾਵ ਇਹ ਹੈ ਜੀ, ਇੰਟਰਨਲ ਜਿਹੜੀਆਂ ਹੈਗੀਆਂ ਰਿਕੁਆਇਰਮੈਂਟਸ, ਉਹ ਤੁਹਾਨੂੰ ਪਤਾ।
ਹਾਂਜੀ, ਮੇਰੇ ਕੋਲ ਲਿਸਟ ਪਈ ਆ।
ਕਿਉਂਕਿ ਤੁਸੀਂ ਹਾਂਜੀ, ਜਿਹੜੀ ਲਿਸਟ ਆ, ਤੁਸੀਂ ਸਾਡੇ ਵੀਰ ਜੀ ਨੂੰ ਇਹਨੂੰ ਫੜਾ ਦਿਓ।
ਹਾਂ।
ਚਾਹੇ ਕੋਈ ਵੀ ਸਾਡੇ ਜਿਹੜੇ ਪਿੰਡ ਦੇ ਵਿੱਚੋਂ ਸਿਲੈਕਟ ਕਰਾਂਗੇ, ਤੁਹਾਡੀ ਕਮੇਟੀ ਦੇ ਨਾਲ ਅਟੈਚ ਕਰਾਂਗੇ, ਤੁਹਾਡੇ ਨਾਲ ਬੰਦੇ ਅਸੀਂ ਪਿੰਡ ਦੇ ਲੈਵਲ ਤੇ, ਜਿਹੜੇ ਪਿੰਡ ਦੇ ਜਿਹੜੀਆਂ ਚੀਜ਼ ਹੋਊਗਾ ਵੀ ਪਿੰਡ ਦਾ ਜੋ ਵੀ ਕੰਮ ਆ, ਉਹ ਤੁਹਾਨੂੰ ਜਿਹੜੀ ਵੀ ਇੱਕ ਪ੍ਰੋਜੈਕਟ ਦੇ ਤੌਰ ਤੇ ਵੀ ਦੇਣਗੇ ਤੇ ਸਾਨੂੰ ਜਿਹੜੀ ਪਿੰਡ ਦੇ ਤੌਰ ਤੇ ਚਾਹੀਦੀ ਹੈ ਚੀਜ਼, ਉਹ ਤੁਹਾਡੇ ਕੋਲੇ ਡਿਮਾਂਡ ਵੀ ਕਰਨਗੇ ਵੀ।
ਤੁਸੀਂ ਮੈਂ ਤਾਂ ਇੱਕ ਗੱਲ ਕਹਿੰਦੀ ਹਾਂ, ਜਗਰਾਉਂ ਮਾਣੂਕੇ ਨੂੰ ਇਹੋ ਜਿਹਾ ਬਣਾ ਲਓ ਕਿ ਲੋਕ ਦੇਖਣ।
ਦੇਖੋ ਭੈਣੇ, ਗੱਲ ਪਤਾ ਕੀ ਆ, ਤੁਹਾਡਾ ਹੀ ਨਾਂ ਹੋਣਾ ਜੀ।
ਨਹੀਂ, ਆਪਣਾ।
ਹਾਂ, ਨਹੀਂ, ਸਾਡਾ ਨਹੀਂ, ਸਾਡਾ ਬਾਅਦ ਚੋਂ ਹੋਣਾ ਜੀ।
ਆਪਣਾ, ਮੇਰੀ ਗੱਲ ਸੁਣੋ। ਇੱਕ ਮਿੰਟ, ਨਾ, ਨਾ,
ਸਾਡਾ ਬਾਅਦ ਚੋਂ ਹੋਣਾ, ਪਹਿਲਾਂ ਤੁਹਾਡਾ ਹੋਣਾ। ਦੁਨੀਆ ਦੇ ਵਿੱਚ, ਇਤਿਹਾਸ ਦੇ ਵਿੱਚ ਜਦੋਂ ਵੀ ਨਾਂ ਦਰਜ ਆਉਂਦਾ, ਜਿਹੜਾ ਮੋਹਰੀ ਬੰਦਾ ਹੁੰਦਾ, ਉਹਦਾ ਨਾਂ ਹੀ ਆਉਂਦਾ। ਜਿਹੜੇ ਪਿੱਛੋਂ ਖੜਾ ਜੀ, ਪਿੱਛੇ ਖੜਾ ਰਫਲ ਚੱਕੀ ਹੁੰਦਾ, ਉਹਦਾ ਨਾਂ ਤਾਂ ਬਾਅਦ ਚੋਂ ਆਉਂਦਾ ਜੀ।
ਓਏ, ਇਹਨਾਂ ਨੇ ਹੱਥਾਂ 'ਚ ਪਲੇ ਖੇਡੇ ਹੋਏ ਆ, ਇਹਨਾਂ ਨੇ
ਠੀਕ ਆ ਜੀ।
ਮੇਰੀ ਗੱਲ ਸੁਣ, ਮੈਂ ਤਾਂ ਇੱਕ ਗੱਲ ਕਹਿੰਦੀ ਹੁੰਦੀ, ਆਪਣੇ ਸਕੂਲ 'ਚ ਜਾ ਕੇ ਕਹਿੰਦੀ ਹੁੰਦੀ ਹਾਂ ਜਵਾਕਾਂ ਨੂੰ, ਇੱਕ ਮਿੰਟ, ਮੈਂ ਆਪਣੇ ਪ੍ਰਾਇਮਰੀ ਸਕੂਲ 'ਚ ਗਈ, ਮੈਂ ਆਪਣੇ ਬੱਚਿਆਂ ਨੂੰ ਕਹਿ ਕੇ ਆਈ, ਮੈਂ ਕਿਹਾ ਸਾਰੇ ਜਣੇ ਆਪਦੇ ਨਾਮ ਪਿੱਛੇ ਮਾਣੂਕੇ ਲਾ ਲਓ। ਠੀਕ ਹੈ, ਸਾਰੇ ਲਾ ਲਓ। ਮੈਂ ਕਿਹਾ ਛੱਡੋ ਪਰੇ ਬਾਕੀ ਕੁਝ ਹੋਰ, ਸਾਰੇ ਮਾਣੂਕੇ ਲਾ ਲਓ। ਮੈਨੂੰ ਇੱਕ ਬੱਚਾ ਕਹਿੰਦਾ ਕਿਉਂ? ਮੈਂ ਕਿਹਾ ਜਦੋਂ ਕੱਲ੍ਹ ਨੂੰ ਤੂੰ IAS PCS ਬਣ ਗਿਆ ਤਾਂ ਪਤਾ ਤਾਂ ਲੱਗੂ ਸਾਡਾ ਬੈਠਾ। ਠੀਕ ਹੈ, ਇਸ ਕਰ ਹੋਣਾ ਹੀ ਚਾਹੀਦਾ ਨਾ।
ਬਿਲਕੁਲ ਜੀ, ਬਿਲਕੁਲ।
ਦੇਖੋ, ਮੈਂ ਜਾਂ ਮੇਰੀ ਸਿਸਟਰ ਜਾਂ ਮੇਰੇ ਪਾਪਾ ਜੀ, ਮੇਰੇ ਫਾਦਰ ਸਾਹਿਬ ਤੁਹਾਡੇ ਨਾਲ ਹੀ ਰਹੇ ਆ। ਜੇ ਤੁਹਾਡੇ ਸਾਰਿਆਂ ਦੀ ਸਪੋਰਟ ਨਾ ਹੁੰਦੀ ਤਾਂ ਅਸੀਂ ਇੱਥੇ ਤੱਕ ਨਹੀਂ ਪਹੁੰਚ ਸਕਦੇ ਸੀ। ਇੱਥੇ ਹੀ ਪੜ੍ਹੇ ਆ ਸਰਕਾਰੀ ਸਕੂਲਾਂ 'ਚ, ਇੱਥੇ ਹੀ ਰਹੇ ਆ। ਤੇ ਪਿੰਡ ਦਾ ਮਾਣ ਹੁੰਦਾ, ਘਰ ਦੀ ਧੀ ਆ, ਇਹਦਾ ਵੀ। ਇਹ ਕੱਲ੍ਹ ਨੂੰ ਬਲਦੇਵ ਸਿੰਘ ਜੀ ਤੁਹਾਡੇ ਆਉਣਗੇ, ਐਪਲੀਕੇਸ਼ਨ ਦੇ ਕੇ ਜਾਣਗੇ ਤੇ 3-4 ਦਿਨਾਂ 'ਚ ਕਰਵਾ ਦਿਓ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ। ਓਕੇ ਓਕੇ, ਐਪਲੀਕੇਸ਼ਨ ਮੂਵ ਕਰਾਓ, ਇਹਨਾਂ ਦੀ ਇਨਕੁਆਇਰੀ ਕਰਾਓ।
ਪਲੱਸ 3 ਫੁੱਟੀਆਂ ਹੋਣੀਆਂ ਚਾਹੀਦੀਆਂ।
ਤੇ ਪੁਲੀਆਂ ਥੋੜ੍ਹੀਆਂ ਵੱਡੀਆਂ ਕਰਵਾ ਦਿਓ ਮੈਡਮ, ਬਹੁਤ ਵੀ ਛੋਟੀਆਂ ਛੋਟੀਆਂ। ਇਹ ਆਉਣਗੇ ਬਲਦੇਵ ਤੇ ਮਿੰਟੂ ਤੁਹਾਡੇ ਕੋਲ, ਫਿਰ ਦੇਖ ਲਿਓ।